Samana ਸਦਰ ਪੁਲਿਸ ਲਗਾਤਾਰ ਜਿਹੜੇ ਦੇਸੀ ਸ਼ਰਾਬ ਲਾਹਣ ਕੱਢਦੇ ਹੈ, ਉਹਨਾਂ ਦੇ ਖਿਲਾਫ ਉਹਨਾਂ ਦੀ ਮੁਹਿੰਮ ਚਲੀ ਹੋਈ ਹੈ ਔਰ ਉਸ ਦੇ ਤਹਿਤ ਕਾਫੀ ਕਾਮਯਾਬੀ ਸਦਰ ਪੁਲਿਸ ਸਮਾਣਾ ਨੂੰ ਮਿਲ ਰਹੀ ਹੈ। ਸਮਾਣਾ ਸਦਰ ਪੁਲਿਸ ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਥਿਤ ਆਰੋਪੀ ਦਾ ਵੀ ਕਹਿਣਾ ਹੈ ਕਿ ਮੈਂ ਆਪਣੇ ਪੀ- ਪੀਣ ਲਈ ਕੱਢਦਾ ਸੀ, ਲੇਕਿਨ ਇੰਨੀ ਜ਼ਿਆਦਾ ਲਾਹਣ ਦੋ ਸੌ ਲੀਟਰ ਬਣਾਉਣੀ ਇੱਕ ਖੁਦ ਸ਼ੱਕ ਦੇ ਘੇਰੇ ਵਿੱਚ ਆਉਂਦੀ ਹੈ। ਪੁਲਿਸ ਵੱਲੋਂ ਲਗਾਤਾਰ ਜਿਹੜੇ ਸ਼ਰਾਬ ਕੱਢਦੇ ਹੈ, ਦੇਸੀ ਲਾਹਣ ਬਣਾ ਕੇ ਵੇਚਦੇ ਹੈ, ਉਹਨਾਂ ਦੇ ਖਿਲਾਫ ਅਭਿਆਨ ਮੁਹਿੰਮ ਚਲੀ ਹੋਈ ਹੈ ਔਰ ਉਸ ਦੇ ਵੀ ਸਦਰ ਪੁਲਿਸ ਲਗਾਤਾਰ ਕਾਮਯਾਬ ਹੋ ਰਹੀ ਹੈ। ਪੁਲਿਸ ਅਧਿਕਾਰੀ ਅਵਤਾਰ ਸਿੰਘ ਜੀ ਹੈ।
ਲਗਾਤਾਰ ਸਾਡੀ ਜਿਹੜੀ ਪੁਲਿਸ ਪਾਰਟੀ ਆ ਥਾਣਾ ਸਦਰ ਦੀ, ਇੱਕ ਨਾ ਕਾਫੀ ਇੱਕ ਹਫ਼ਤੇ ਤੋਂ ਮੁਸਤੈਦੀ ਦੇ ਵਿੱਚ ਆ। ਕਰੀਬ ਹੁਣ ਤੱਕ ਚਾਰ ਸੌ ਲੀਟਰ ਲਾਹਣ ਦੇ ਕਰੀਬ ਅਸੀਂ ਨੇ ਇੱਕ ਹਫ਼ਤੇ ਦੇ ਵਿੱਚ ਫੜ ਚੁੱਕੇ ਹਾਂ। ਇਹ ਵੱਖ-ਵੱਖ ਮੁਕੱਦਮੇ ਵੱਖ-ਵੱਖ ਪਿੰਡਾਂ ਦੇ ਵਿੱਚ ਦ- ਦਰਜ ਰਜਿਸਟਰ ਕਰ ਚੁੱਕੇ ਹਾਂ। ਪਰਸੋਂ ਵੀ ਸਾਡੇ ਕੋਲ ਇੱਕ ਇਨਫੋਰਮੇਸ਼ਨ ਦੀ ਐਸਆਈ ਸਤਪਾਲ ਸਿੰਘ ਕੋਲੇ ਗੁਰਦੇਵ ਸਿੰਘ ਆਪਣਾ ਨਾਂ ਦਾ ਬੰਦਾ ਸੀ ਖੇੜੀ ਫੱਤਨ ਤੋਂ, ਠੀਕ ਆ, ਉਹਦੇ ਘਰੋਂ ਅ, ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਸਾਨੂੰ ਲਾਹਣ ਬਰਾਮਦ ਹੋਈ ਸੀਗੀ। ਉਹਦੇ ਖਿਲਾਫ ਵੀ ਪਰਚਾ ਦਰਜ ਰਜਿਸਟਰ ਕੀਤਾ ਚੌਂਹਠ ਨੰਬਰ। ਅਤੇ ਕੱਲ੍ਹ ਫਿਰ ਮੇਰੇ ਚੌਂਕੀ ਇੰਚਾਰਜ ਐਸ ਆਪਣੇ ਐਸਆਈ ਸਰਬਜੀਤ ਸਿੰਘ ਵੱਲੋਂ ਅਤੇ ਚੌਂਕੀ ਇੰਚਾਰਜ ਮਵੀ ਅਤੇ ਐਸਆਈ ਬਲਬੀਰ ਸਿੰਘ ਵੱਲੋਂ, ਠੀਕ ਹੈ, ਕ- ਪਿੰਡ ਕਲਾਰਾਂ ਦੇ ਵਿੱਚ ਮਿੱਠੂ ਸਿੰਘ ਨਾਂ ਦੇ ਵਿਅਕਤੀ ਨੇ ਆਪਣੇ ਘਰ ਦੇ ਵਿੱਚ ਡੰਗਰਾਂ ਵਾਲੇ ਬਰਾਂਡੇ ਦੇ ਵਿੱਚ ਇੱਕ ਲਾਹਣ ਦੋ ਸੌ ਲੀਟਰ ਲਾਹਣ ਦਾ ਡਰਮ ਪਾ ਕੇ ਰੱਖਿਆ ਹੋਇਆ ਸੀਗਾ ਅਤੇ ਮੁਖਬਰ ਦੇ ਆਧਾਰ 'ਤੇ, ਠੀਕ ਹੈ, ਇਹਦੇ ਖਿਲਾਫ ਵੀ ਅਸੀਂ ਇੱਕ ਮ- ਮੁਕੱਦਮਾ ਨੰਬਰ ਪੈਂਹਠ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅਤੇ ਇਹਦੇ ਖਿਲਾਫ ਪਹਿਲਾਂ ਵੀ ਜਿਹੜਾ ਹੈਗਾ ਰਿਕਾਰਡ ਖੰਗਾਲ ਕੇ ਚੈੱਕ ਕੀਤਾ ਗਿਆ ਅਤੇ ਇਹਦੇ ਖਿਲਾਫ ਪਹਿਲਾਂ ਵੀ ਦੋ ਸੌ ਲੀਟਰ ਲਾਹਣ ਦਾ ਮੁਕੱਦਮਾ ਦਰਜ ਰਜਿਸਟਰ ਆ ਅਤੇ ਬਾਕੀ ਤਫਤੀਸ਼ ਹਾਲੇ ਸਾਡੀ ਜਾਰੀ ਆ। ਮਾੜੇ ਅਨਸਰਾਂ ਨੂੰ ਮੈਂ ਸਾਰਿਆਂ ਨੂੰ ਇਹੀ ਉਹ ਕਹਿਣਾ ਵੀ ਠੀਕ ਹੈ ਨਾ, ਜਿਹੜੇ ਇਹ ਮਾੜੇ ਕੰਮ ਧੰਦਾ ਕਰਦੇ ਹੋ, ਠੀਕ ਆ, ਇਹਨਾਂ ਤੋਂ ਬਾਜ਼ ਆ ਜਾਓ ਅਤੇ ਆਪਣੇ ਜੋ ਵੀ ਹੈਗਾ ਨੇਕ ਚੱਲਣ ਨਾਲ ਆਪਣਾ ਤ- ਉਹ ਕੰਮ ਕਰੋ, ਠੀਕ ਹੈ ਨਾ। ਅਸੀਂ ਉਹਨਾਂ ਦੀ ਹਰ ਪੱਖ ਤੋਂ ਮ- ਮਦਦ ਵੀ ਕਰਾਂਗੇ ਅਤੇ ਕਿਸੇ ਨੂੰ ਕੋਈ ਨਿ- ਇਨਸਾਨ ਨੂੰ ਅਮਨ ਕਾਨੂੰਨ ਨੂੰ ਮੁੱਖ ਰੱਖਦੇ ਕਿਸੇ ਨੂੰ ਕਾਨੂੰਨ ਨੂੰ ਹੱਥ 'ਚ ਨਹੀਂ ਲੈਣ ਦੇਵਾਂਗੇ।
ਜਿਸ ਤਰ੍ਹਾਂ ਚੋਣਾਂ ਦਾ ਸਮੇਂ ਹੁਣ ਚੱਲ ਰਿਹਾ ਹੈ, ਇਹ ਸ਼ਰਾਬ ਜਿਸ ਤਰ੍ਹਾਂ ਜ਼ਿਆਦਾ ਤਸਕਰੀ ਹੋ ਨਾ, ਉਹ ਵੀ ਚੈਕਿੰਗ ਕਰਨਾ।
ਹਾਂ, ਇਸ ਕਰਕੇ ਜੋ ਲੋਕ ਸਭਾ ਦੀਆਂ ਇਲੈਕਸ਼ਨ ਆ ਰਹੀਆਂ ਨੇਗੀਆਂ, ਇਹਦੇ ਵਿੱਚ ਵੀ ਲੋਕ ਜਿਹੜੇ ਹੈਗੇ ਨੇਗੇ ਨਜਾਇਜ਼ ਸ਼ਰਾਬ ਕਸੀਦ ਕਰਨ ਦੇ ਕਾਫੀ ਲੋਕ ਆਦੀ ਨੇ। ਜਿਵੇਂ ਪਿੰਡ ਮਰੌੜੀ ਕਾਫੀ ਹੁਣ ਇਹਨਾਂ ਦੇ ਵਿੱਚ ਅਸੀਂ ਨੱਥ ਪਾਈ ਆ। ਮਰੌੜੀ ਪਿੰਡ ਦੇ ਲੋਕਾਂ ਨੇ ਅ, ਸ਼ਰਾਬ ਕਸੀਦ ਕਰਨ ਤੋਂ ਤੋਬਾ ਕੀਤੀ ਆ ਵੈਸੇ ਉੱਥੇ, ਠੀਕ ਹੈ ਨਾ, ਉਹਨਾਂ ਦੇ ਖਿਲਾਫ ਨਾਕੇਬੰਦੀ ਸਾਡੀ ਅ, ਸ਼ਾਮ ਨੂੰ ਡੇਲੀ ਸ਼ਾਮ ਨੂੰ ਰਾਤ ਨੂੰ ਨਾਕਾ ਲੱਗਦਾ ਅਤੇ ਦਿਨੇ ਵੀ ਸਾਡੀ ਜਿਹੜੀ ਪੁਲਿਸ ਪਾਰਟੀਆਂ ਨੇ ਵੱਖ-ਵੱਖ ਪੰਜ ਪੁਲਿਸ ਪਾਰਟੀਆਂ ਸਾਡੀਆਂ ਚੱਲ ਰਹੀਆਂ ਨੇਗੀਆਂ ਇਲਾਕੇ ਦੇ ਵਿੱਚ, ਵੱਖ-ਵੱਖ ਇਲਾਕੇ ਦੇ ਵਿੱਚ ਜਿਹੜਾ ਹੈਗੇ ਗਸ਼ਤ ਕਰ ਰਹੇ ਨੇਗੇ।
ਇਸ ਦੇ ਲਈ ਨਾਕੇ
ਜਿੱਥੋਂ ਵੀ ਕੋਈ ਇਨਫੋਰਮੇਸ਼ਨ ਸਾਨੂੰ ਮਿਲਦੀ ਆ, ਠੀਕ ਹੈ, ਕੋਈ ਮਾੜੇ ਅਨਸਰ ਬਾਰੇ, ਠੀਕ ਹੈ, ਫੌਰਨ ਅਸੀਂ ਉਸ ਨੂੰ ਕਾਰਵਾਈ ਕਰ ਰਹੇ ਹਾਂ।
ਪਹਿਲੇ ਪਰਚਾ ਦਰਜ ਹੈ ਤੁਹਾਡੇ ਤੇ?
ਇਹ ਸਰ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ ਹੈ।
ਪਹਿਲੇ ਹੋਇਆ ਹੈ ਨਾ?
ਅਸੀਂ ਤਾਂ ਸਰ ਆਪਦੇ ਖਾਣ ਪੀਣ ਜੋਗੀ ਕੱਢਦੇ ਤੇ ਜ਼ਿਆਦਾ ਹੁਣ ਛੱਡ ਰੱਖਿਆ ਜੀ ਕੰਮ।
ਦੋ ਦੋ ਸੌ।
ਅਸੀਂ ਕੰਮ ਕਰਦੇ ਮਿੱਟੀ ਦਾ, ਖਾਸ ਮੁੰਡੇ ਕੰਮ ਇਕੱਠੇ ਹੋ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।